ਕਲਾਕਾਰ ਸੋਨੀਆ ਮਾਨ, ਜੋ ਕਿ ਆਮ ਆਦਮੀ ਪਾਰਟੀ ਦੇ ਅੱਜ ਕੱਲ੍ਹ ਲੀਡਰ ਨੇ, ਉਹ ਵਿਵਾਦਾਂ ਦੇ ਵਿੱਚ ਚੱਲ ਰਹੇ ਨੇ। ਵਿਵਾਦ ਇਸ ਲਈ ਕਿਉਂਕਿ ਉਹਨਾਂ ਦੀਆਂ ਕੁਝ ਫੋਟੋਆਂ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਨੇ ਕਿ ਅੰਮ੍ਰਿਤਸਰ ਦੇ ਡਿਪਟੀ ਕਮਿਸ਼ਨਰ ਦੇ ਨਾਲ ਉਹ ਮੀਟਿੰਗ ਲੈ ਰਹੇ ਨੇ, ਨਾਲ ਉਹਨਾਂ ਦੇ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਵੀ ਬੈਠੇ ਹੋਏ ਨੇ। ਵਿਵਾਦ ਇਸ ਕਰਕੇ ਛਿੜ ਗਿਆ ਕਿ ਸੋਨੀਆ ਮਾਨ ਦੇ ਕੋਲ ਕਿਹੜਾ ਸਰਕਾਰੀ ਅਹੁਦਾ ਹੈ ਜਿਸ ਦੇ ਕਰਕੇ ਉਹ ਡੀਸੀ ਦੀ ਮੀਟਿੰਗ ਲੈ ਰਹੇ ਤੇ ਨਾਲ ਪੁਲਿਸ ਕਮਿਸ਼ਨਰ ਦੀ ਵੀ। ਅੰਮ੍ਰਿਤਸਰ ਦੇ ਡਿਪਟੀ ਕਮਿਸ਼ਨਰ ਦੇ ਦਫ਼ਤਰ ਦੇ ਵਿੱਚ ਉਹ ਡੀਸੀ ਤੇ ਕਮਿਸ਼ਨਰ ਦੀਆਂ ਮੀਟਿੰਗਾਂ ਕਿਵੇਂ ਲੈ ਸਕਦੇ? ਉਹਨਾਂ ਦੇ ਕੋਲ ਕਿਹੜੀ ਇਹ ਸਰਕਾਰੀ ਪਾਵਰ ਹੈ? ਇਹ ਵਿਵਾਦ ਹੋ ਰਿਹਾ ਕਿ ਪ੍ਰੋਟੋਕੋਲ ਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ, ਕਾਨੂੰਨ ਨਹੀਂ ਮੰਨਿਆ ਜਾ ਰਿਹਾ, ਆਪਣੀਆਂ ਮਨਮਰਜ਼ੀਆਂ ਕਰ ਰਹੀ ਹੈ ਆਮ ਆਦਮੀ ਪਾਰਟੀ, ਸੋਨੀਆ ਮਾਨ। ਇਹਨਾਂ ਦੋਵਾਂ ਤੇ, ਆਪ ਤੇ ਅਤੇ ਸੋਨੀਆ ਮਾਨ ਤੇ ਇਹ ਦੋਸ਼ ਲੱਗ ਰਹੇ ਨੇ। ਪਰ ਤੁਹਾਨੂੰ ਅਸੀਂ ਜਾਣਕਾਰੀ ਦੇ ਦਈਏ ਕਿ ਫੋਟੋਆਂ ਸਿਰਫ ਅੰਮ੍ਰਿਤਸਰ ਦੀਆਂ ਹੀ ਵਾਇਰਲ ਹੋਈਆਂ, ਜਦ ਕਿ ਉਹ ਨਸ਼ਾ ਮੁਕਤੀ ਮੋਰਚਾ ਦੇ ਮਾਝਾ ਦੇ ਇੰਚਾਰਜ ਲਾਏ ਨੇ ਆਮ ਆਦਮੀ ਪਾਰਟੀ ਨੇ, ਅਤੇ ਗੁਰਦਾਸਪੁਰ ਦੇ ਡਿਪਟੀ ਕਮਿਸ਼ਨਰ ਦੇ ਨਾਲ ਵੀ ਉਹਨਾਂ ਨੇ ਮੀਟਿੰਗਾਂ ਕੀਤੀਆਂ ਨੇ ਡੀਸੀ ਦਫ਼ਤਰ 'ਚ। ਪਠਾਨਕੋਟ ਦੇ ਡਿਪਟੀ ਕਮਿਸ਼ਨਰ ਦੀਆਂ ਵੀ ਮੀਟਿੰਗਾਂ ਉਹਨਾਂ ਦੇ ਵੱਲੋਂ ਲਈਆਂ ਗਈਆਂ ਨੇ। ਮਤਲਬ ਮਾਝੇ ਦੇ ਜ਼ਿਲ੍ਹਿਆਂ ਦੇ ਵਿੱਚ ਡੀਸੀਆਂ ਦੀਆਂ ਮੀਟਿੰਗਾਂ ਲੈਣ ਦਾ ਕੰਮ ਸੋਨੀਆ ਮਾਨ ਦੇ ਵੱਲੋਂ ਕੀਤਾ ਜਾ ਰਿਹਾ ਏ। ਇੱਕ ਡੀਸੀ ਦੀ ਫੋਟੋ ਵਾਇਰਲ ਹੋਈ ਹੈ, ਪਰ ਪਠਾਨਕੋਟ ਅਤੇ ਗੁਰਦਾਸਪੁਰ ਦੇ ਡਿਪਟੀ ਕਮਿਸ਼ਨਰਾਂ ਦੀਆਂ ਫੋਟੋਆਂ ਵੀ ਤੁਸੀਂ ਵੇਖ ਸਕਦੇ ਹੋ ਕਿ ਉਹਨਾਂ ਦੇ ਵੱਲੋਂ ਇਹਨਾਂ ਡੀਸੀ ਦਫ਼ਤਰਾਂ ਦੇ ਵਿੱਚ ਵੀ ਮੀਟਿੰਗਾਂ ਲਈਆਂ ਜਾ ਰਹੀਆਂ ਨੇ। ਹੁਣ ਵਿਵਾਦ ਕੀ ਹੈ, ਰੌਲਾ ਕੀ ਹੈ, ਇਸ ਸਵਾਲ ਦਾ ਜਵਾਬ ਕੀ ਹੈ ਕਿ ਕਿਹੜਾ ਸਰਕਾਰੀ ਅਹੁਦਾ, ਉਸ ਸਵਾਲ ਦਾ ਜਵਾਬ ਤੁਹਾਨੂੰ ਦੱਸ ਦਿੰਨੇ ਆ। ਜਵਾਬ ਇਹ ਹੈ ਕਿ ਸੋਨੀਆ ਮਾਨ ਦੇ ਕੋਲ ਕੋਈ ਸਰਕਾਰੀ ਅਹੁਦਾ ਨਹੀਂ ਹੈ, ਉਹ ਮੀਟਿੰਗਾਂ ਨਹੀਂ ਲੈ ਸਕਦੇ। ਲੈ ਰਹੇ ਨੇ ਕਿਉਂਕਿ ਸਰਕਾਰ ਹੈ ਅਤੇ ਆਮ ਆਦਮੀ ਪਾਰਟੀ ਨੇ ਉਹਨਾਂ ਨੂੰ ਬਣਾਇਆ ਹੋਇਆ ਰਾਜਾ ਸਾਂਸੀ ਦਾ ਹਲਕਾ ਇੰਚਾਰਜ। ਮਤਲਬ ਅਗਲੀਆਂ ਚੋਣਾਂ ਰਾਜਾ ਸਾਂਸੀ ਤੋਂ ਆਮ ਆਦਮੀ ਪਾਰਟੀ ਦੇ ਵੱਲੋਂ ਸੋਨੀਆ ਮਾਨ ਲੜਨਗੇ। ਜਿਹੜਾ ਪਹਿਲਾ ਹਲਕਾ ਇੰਚਾਰਜ ਸੀ ਉਸ ਨੂੰ ਕਰ ਦਿੱਤਾ ਪਾਸੇ, ਉਹ ਚਲਿਆ ਗਿਆ ਹੁਣ ਭਾਜਪਾ ਦੇ ਵਿੱਚ ਅਤੇ ਇਹ ਸੀਟ ਤੇ ਹੁਣ ਹਲਕਾ ਇੰਚਾਰਜ ਬਣੇ ਹੋਏ ਨੇ ਸੋਨੀਆ ਮਾਨ ਅਤੇ ਉਹਨਾਂ ਦੇ ਵੱਲੋਂ ਅਗਲੀ ਇਲੈਕਸ਼ਨ ਰਾਜਾ ਸਾਂਸੀ ਤੋਂ ਲੜੀ ਜਾਵੇਗੀ। ਨਸ਼ਾ ਮੁਕਤੀ ਮੋਰਚਾ ਆਮ ਆਦਮੀ ਪਾਰਟੀ ਦਾ ਇੱਕ ਵਿੰਗ ਹੈ, ਜਿਵੇਂ ਯੂਥ ਵਿੰਗ ਹੁੰਦਾ, ਮਹਿਲਾ ਵਿੰਗ ਹੁੰਦਾ, ਉਸੇ ਤਰੀਕੇ ਦਾ ਇਹ ਪਾਰਟੀ ਦਾ ਵਿੰਗ ਹੈ, ਸਰਕਾਰ ਦਾ ਕੋਈ ਵੀ ਇਹ ਅਦਾਰਾ ਨਹੀਂ ਹੈ ਅਤੇ ਉਸ ਦਾ ਕੋਆਰਡੀਨੇਟਰ ਮਾਝੇ ਦਾ ਲਾਇਆ ਗਿਆ ਹੈ ਸੋਨੀਆ ਮਾਨ ਨੂੰ, ਤਾਂ ਜੋ ਅਜਿਹੀਆਂ ਉਹ ਮੀਟਿੰਗਾਂ ਕਰ ਸਕਣ ਘਰ ਘਰ ਜਾ ਕੇ ਨਸ਼ਾ ਰੋਕਣ ਦੀ। ਵੈਸੇ ਜ਼ਿੰਮੇਵਾਰ ਲਈ ਹੈ, ਪਰ ਮਾਝੇ ਦੇ ਵਿੱਚ ਨਸ਼ਾ ਰੁਕਿਆ ਕਿੰਨਾ ਕੁ ਹੈ, ਉਹ ਤਾਂ ਮੁੱਖ ਮੰਤਰੀ ਭਗਵੰਤ ਮਾਨ ਦੇ ਆਪਣੇ ਰੋਡ ਸ਼ੋਆਂ ਦੇ ਵਿੱਚ ਲੋਕ ਹੀ ਦੱਸੀ ਜਾਂਦੇ ਨੇ। ਲੋਕ ਹੀ ਮੂੰਹ ਤੇ, ਮੁੱਖ ਮੰਤਰੀ ਦੇ ਮੂੰਹ ਤੇ ਹੀ ਆਖੀ ਜਾਂਦੇ ਨੇ ਕਿ ਕੋਈ ਫਰਕ ਨਹੀਂ ਪਿਆ, ਸਗੋਂ ਹੋਰ ਵੱਧ ਗਿਆ ਹੈ ਨਸ਼ਾ, ਸਾਡੇ ਪਿੰਡ ਦੇ ਵਿੱਚ, ਸਾਡੇ ਇਲਾਕੇ ਦੇ ਵਿੱਚ ਬੜਾ ਮਾੜਾ ਹਾਲ ਹੈ। ਲੋਕਾਂ ਨੇ ਅਸਲੀਅਤ ਦੱਸ ਦਿੱਤੀ ਹੈ। ਮਤਲਬ ਨਸ਼ਾ ਮੁਕਤੀ ਮੋਰਚਾ ਦੇ ਉਹਨਾਂ ਨੂੰ ਮਾਝਾ ਦੇ ਇੰਚਾਰਜ ਲਾਇਆ ਗਿਆ ਹੈ, ਪਰ ਉਹ ਡਿਪਟੀ ਕਮਿਸ਼ਨਰਾਂ ਦੀਆਂ, ਪੁਲਿਸ ਕਮਿਸ਼ਨਰਾਂ ਦੀਆਂ, ਆਈਏਐਸ ਅਧਿਕਾਰੀ ਅਤੇ ਆਈਪੀਐਸ ਅਧਿਕਾਰੀਆਂ ਦੀਆਂ ਮੀਟਿੰਗਾਂ ਉਹਨਾਂ ਦੇ ਹੀ ਦਫ਼ਤਰਾਂ ਦੇ ਵਿੱਚ ਬਰਾਬਰ ਕੁਰਸੀ ਡਾਹ ਕੇ ਲੈ ਰਹੇ ਨੇ। ਇਸੇ ਕਰਕੇ ਹੀ ਇਹ ਵਿਵਾਦ ਹੋਇਆ ਹੈ। ਪਰ ਗੱਲ ਇੱਥੋਂ ਤੱਕ ਵੀ ਸੀਮਿਤ ਨਹੀਂ ਹੈ, ਸਿਰਫ ਉਹ ਮੀਟਿੰਗਾਂ ਹੀ ਨਹੀਂ ਲੈ ਰਹੇ, ਉਦਘਾਟਨ ਵੀ ਕਰ ਰਹੇ ਨੇ। ਤਸਵੀਰਾਂ ਤੁਹਾਨੂੰ ਉਹ ਵੀ ਵਿਖਾ ਦਿੰਨੇ ਆ। ਨੀਂਹ ਪੱਥਰ ਉਦਘਾਟਨ ਕਰ ਰਹੇ ਨੇ ਸੋਨੀਆ ਮਾਨ, ਉਹ ਵੀ ਨੀਂਹ ਪੱਥਰਾਂ ਤੇ ਆਪਣਾ ਨਾਮ ਲਿਖਵਾ ਕੇ। ਸੋਨੀਆ ਮਾਨ ਮਾਣਯੋਗ ਹਲਕਾ ਇੰਚਾਰਜ ਰਾਜਾ ਸਾਂਸੀ, ਨੀਂਹ ਪੱਥਰਾਂ ਤੇ ਇਹ ਕੁਝ ਲਿਖਿਆ ਜਾ ਰਿਹਾ। ਭਗਵੰਤ ਮਾਨ ਆਖਦੇ ਸਨ ਨੀਂਹ ਪੱਥਰਾਂ ਵਾਲਾ ਸਿਸਟਮ ਚਾਹੀਦਾ ਹੀ ਨਹੀਂ, ਭਾਵੇਂ ਮੁੱਖ ਮੰਤਰੀ ਕਿਉਂ ਨਾ ਹੋਵੇ, ਉਸ ਦੇ ਵੱਲੋਂ ਵੀ ਨੀਂਹ ਪੱਥਰ ਨਹੀਂ ਰੱਖਿਆ ਜਾਣਾ ਚਾਹੀਦਾ। ਬਾਅਦ ਚ ਉਹਨਾਂ ਨੇ ਆਪਣੀ ਗੱਲ ਬਦਲੀ, ਗੱਲ ਕੀਤੀ ਕਿ ਨੀਂਹ ਪੱਥਰ ਤਾਂ ਰੱਖਿਆ ਜਾਵੇ, ਪਰ ਮਿਸਤਰੀਆਂ ਦਾ ਨਾਂ, ਮਜ਼ਦੂਰਾਂ ਦਾ ਨਾਂ ਉਸ ਤੇ ਲਿਖਿਆ ਜਾਵੇ ਜਿਨ੍ਹਾਂ ਦੇ ਕਰ ਕਮਲਾਂ ਦੇ ਨਾਲ ਉਹ ਚੀਜ਼ ਬਣੀ ਹੈ ਜਾਂ ਫਿਰ ਬਣਨੀ ਹੈ। ਪਰ ਇੱਥੇ ਹਲਕਾ ਇੰਚਾਰਜ ਨੀਂਹ ਪੱਥਰ ਰੱਖ ਰਹੇ ਨੇ, ਜਿਸ ਕਰਕੇ ਕਾਫੀ ਸੋਸ਼ਲ ਮੀਡੀਆ ਤੇ ਟ੍ਰੋਲਿੰਗ ਦਾ ਅਤੇ ਵਿਰੋਧ ਦਾ ਸਾਹਮਣਾ ਸੋਨੀਆ ਮਾਨ ਨੂੰ ਅਤੇ ਆਮ ਆਦਮੀ ਪਾਰਟੀ ਨੂੰ ਕਰਨਾ ਪੈ ਰਿਹਾ ਹੈ। ਇੱਕ ਮਸਲਾ ਹੋਰ ਵੀ ਹੈ, ਇੱਕ ਪਾਸੇ ਤਾਂ ਡੀਸੀ ਦਫ਼ਤਰਾਂ ਦੇ ਵਿੱਚ ਮੀਟਿੰਗਾਂ, ਨੀਂਹ ਪੱਥਰ, ਇੱਕ ਮਸਲਾ ਹੋਰ ਵੀ ਦੱਸ ਦਿੰਦੇ ਆ ਤੁਹਾਨੂੰ। ਸੋਨੀਆ ਮਾਨ ਦੇ ਫੈਨ ਪੇਜ ਤੇ ਕੁਝ ਤਸਵੀਰਾਂ ਸਾਂਝੀਆਂ ਕੀਤੀਆਂ ਗਈਆਂ ਨੇ ਕਿ ਐਸਡੀਐਮ ਦਫ਼ਤਰ ਦੇ ਵਿੱਚ ਉਹਨਾਂ ਦੇ ਮਾਤਾ ਜੀ ਹੜ੍ਹਾਂ ਦੇ ਮੁਆਵਜ਼ੇ ਦੇ ਚੈੱਕ ਵੰਡ ਰਹੇ ਨੇ। ਸਰਕਾਰੀ ਪੈਸਾ, ਸਰਕਾਰੀ ਦਫ਼ਤਰ ਅਤੇ ਇੱਕ ਹਲਕਾ ਇੰਚਾਰਜ ਦੇ ਮਾਤਾ ਜੀ ਹੜ੍ਹ ਪੀੜਤਾਂ ਨੂੰ ਸਰਕਾਰੀ ਪੈਸਾ ਵੰਡ ਰਹੇ ਨੇ, ਚੈੱਕ ਵੰਡ ਰਹੇ ਨੇ। ਨਾ ਉਹ ਸਰਕਾਰੀ ਨੁਮਾਇੰਦੇ ਸੋਨੀਆ ਮਾਨ, ਨਾ ਉਹਨਾਂ ਦੇ ਪਰਿਵਾਰਕ ਮੈਂਬਰ, ਫਿਰ ਵੀ ਸਰਕਾਰੀ ਦਫ਼ਤਰ ਦੇ ਵਿੱਚ ਸਰਕਾਰੀ ਪੈਸਾ, ਚੈੱਕ ਲੋਕਾਂ ਨੂੰ ਵੰਡਣ ਦਾ ਕੰਮ ਸੋਨੀਆ ਮਾਨ ਦੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਕੀਤਾ ਜਾ ਰਿਹਾ ਹੈ ਅਤੇ ਸੋਨੀਆ ਮਾਨ ਦੇ ਫੈਨ ਪੇਜ ਆਪ ਇਸ ਗੱਲ ਦਾ ਪ੍ਰਚਾਰ ਵੀ ਕਰ ਰਹੇ ਨੇ ਕਿ ਵੇਖੋ ਇਹ ਇਹ ਕੰਮ ਸੋਨੀਆ ਮਾਨ ਦੇ ਵੱਲੋਂ ਉਹਨਾਂ ਦੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਕੀਤੇ ਜਾ ਰਹੇ ਨੇ। ਹੜ੍ਹਾਂ ਦੇ ਵਿੱਚ ਵੀ ਸੋਨੀਆ ਮਾਨ ਕਾਫੀ ਚਰਚਾ ਦੇ ਵਿੱਚ ਆ ਗਏ ਸੀ, ਉਹਨਾਂ ਦਾ ਕਾਫੀ ਮਜ਼ਾਕ ਉੱਡਿਆ ਸੀ ਜਦੋਂ ਪਿੰਡਾਂ ਦੇ ਲੋਕਾਂ ਨੂੰ ਉਹਨਾਂ ਨੇ ਇਹ ਦੱਸਿਆ ਕਿ ਮੋਘਾ ਕਿਵੇਂ ਬੰਦ ਕਰੀਦਾ, ਇੱਕ ਤੋੜਾ ਲਓ, ਉਸ ਨੂੰ ਇਹ ਬਣਾਓ, ਇੱਕ ਤਰੀਕੇ ਦਾ ਬਿੰਨੂ ਬਣਾ ਲਓ, ਇਹਨੂੰ ਬਣਾ ਲਓ ਅਤੇ ਉਸ ਨੂੰ ਜਿੱਥੋਂ ਪਾਣੀ ਆਉਂਦਾ ਹੈ ਮੋਘੇ ਦੇ ਵਿੱਚ ਤੁੰਨ ਦਿਓ ਅਤੇ ਪਾਣੀ ਹੋ ਜਾਵੇਗਾ ਬੰਦ, ਨਹੀਂ ਤਾਂ ਤੁਹਾਡੀਆਂ ਫਸਲਾਂ ਡੁੱਬ ਜਾਣਗੀਆਂ। ਉਹ ਪਾਣੀ ਬੰਦ ਕਰਨਾ, ਮੋਘਾ ਬੰਦ ਕਰਨਾ ਸਿਖਾਇਆ ਸੀ ਸੋਨੀਆ ਮਾਨ ਨੇ। ਵੀਡੀਓ ਵਾਇਰਲ ਹੋ ਗਈ ਅਤੇ ਉਹਨਾਂ ਨੂੰ ਕਾਫੀ ਟ੍ਰੋਲਿੰਗ ਦਾ ਵੀ ਸਾਹਮਣਾ ਕਰਨਾ ਪਿਆ ਸੀ। ਬਾਅਦ ਦੇ ਵਿੱਚ ਉਹਨਾਂ ਨੇ ਜਵਾਬ ਵੀ ਦਿੱਤਾ ਸੀ ਕਿ ਇੰਜ ਨਾ ਕਰਿਆ ਕਰੋ, ਫਿਰ ਕੀ ਹੋ ਗਿਆ, ਮੈਂ ਕਿਸਾਨਾਂ ਨੂੰ ਕੁਝ ਸਿਖਾਇਆ ਹੀ ਹੈ, ਕੁਝ ਦੱਸਿਆ ਹੀ ਹੈ, ਕੋਈ ਚੰਗੀ ਗੱਲ ਹੀ ਕੀਤੀ ਹੈ। ਉਹਨਾਂ ਨੇ ਇਹ ਗੱਲਾਂ ਆਖੀਆਂ ਸਨ, ਪਰ ਹੁਣ ਉਹ ਲਗਾਤਾਰ ਵਿਵਾਦਾਂ ਦੇ ਵਿੱਚ ਇੱਕ ਤੋਂ ਬਾਅਦ ਇੱਕ ਵਿਵਾਦ ਦੇ ਵਿੱਚ ਫਸਦੇ ਜਾ ਰਹੇ ਨੇ। ਆਮ ਆਦਮੀ ਪਾਰਟੀ ਅਨਮੋਲ ਗਗਨ ਮਾਨ ਨੂੰ ਪਿੱਛੇ ਕਰਕੇ ਸੋਨੀਆ ਮਾਨ ਨੂੰ ਕਰ ਰਹੀ ਹੈ ਅੱਗੇ।
ਪਹਿਲਾਂ ਅਨਮੋਲ ਗਗਨ ਮਾਨ ਦੇ ਕੋਲੋਂ ਪ੍ਰੈਸ ਕਾਨਫਰੰਸਾਂ ਕਰਵਾਈਆਂ ਗਈਆਂ, ਪ੍ਰਚਾਰ ਕਰਵਾਇਆ ਗਿਆ, ਫਿਰ ਮੰਤਰੀ ਬਣਾਇਆ ਗਿਆ, ਮੰਤਰੀ ਤੋਂ ਲਾਹਿਆ ਗਿਆ ਤੇ ਹੁਣ ਥੋੜਾ ਪਿੱਛੇ ਕੀਤਾ ਗਿਆ ਹੈ ਅਤੇ ਸੋਨੀਆ ਮਾਨ ਨੂੰ ਕੀਤਾ ਹੈ ਅੱਗੇ, ਨਸ਼ਾ ਮੁਕਤੀ ਮੋਰਚਾ ਬਣਾਇਆ, ਮਾਝੇ ਦਾ ਇੰਚਾਰਜ ਲਾਇਆ, ਹੁਣ ਉਦਘਾਟਨ ਕਰਵਾਏ ਜਾ ਰਹੇ ਨੇ, ਚੈੱਕ ਵੰਡਵਾਏ ਜਾ ਰਹੇ ਨੇ, ਨੀਂਹ ਪੱਥਰ ਰਖਵਾਏ ਜਾ ਰਹੇ ਨੇ, ਸਾਰਾ ਕੁਝ ਮੀਟਿੰਗਾਂ ਲਵਾਈਆਂ ਜਾ ਰਹੀਆਂ ਨੇ, ਸੋਨੀਆ ਮਾਨ ਨੂੰ ਅੱਗੇ ਕੀਤਾ ਜਾ ਰਿਹਾ ਹੈ। ਪਰ ਵਿਵਾਦਾਂ ਦੇ ਵਿੱਚ ਵੀ ਸੋਨੀਆ ਮਾਨ ਅਨਮੋਲ ਗਗਨ ਮਾਨ ਤੋਂ ਅੱਗੇ ਲੰਘਦੇ ਨਜ਼ਰ ਆ ਰਹੇ ਨੇ। ਐਮਐਸਪੀ ਨੂੰ ਲੈ ਕੇ ਅਨਮੋਲ ਗਗਨ ਮਾਨ ਵੀ ਵਿਵਾਦਾਂ ਦੇ ਵਿੱਚ ਘਿਰੇ ਸੀ, ਹੁਣ ਸੋਨੀਆ ਮਾਨ ਦੀ ਵੀ ਵਾਰੀ ਆ ਗਈ ਹੈ। ਇਹ ਵਿਵਾਦ ਕਿੱਥੋਂ ਤੱਕ ਜਾਣਗੇ, ਇਸ ਤੇ ਸਫਾਈ ਕੀ ਦੇਣਗੇ ਸੋਨੀਆ ਮਾਨ ਕਿ ਕਿਹੜੇ ਸਰਕਾਰੀ ਅਹੁਦੇ ਦੇ ਤਹਿਤ ਉਹਨਾਂ ਦੇ ਵੱਲੋਂ ਡੀਸੀਆਂ ਦੇ ਨਾਲ, ਪੁਲਿਸ ਕਮਿਸ਼ਨਰਾਂ ਦੇ ਨਾਲ ਮੀਟਿੰਗਾਂ ਕੀਤੀਆਂ ਜਾ ਰਹੀਆਂ ਨੇ, ਕੀ ਜਵਾਬ ਦੇਣਗੇ ਸਮਾਂ ਹੀ ਦੱਸੇਗਾ। ਪਰ ਇਹ ਸਭ ਵਰਤਾਰੇ ਦੇ ਬਾਰੇ ਤੁਸੀਂ ਜੋ ਵੀ ਕੁਝ ਕਹਿਣਾ ਚਾਹੁੰਦੇ ਹੋ, ਕਮੈਂਟ ਕਰਕੇ ਤੁਸੀਂ ਵੀ ਆਪਣੀ ਰਾਏ ਜ਼ਰੂਰ ਦਿਓ।